ਉਹ ਮਹਿੰਗਾਈ ਪਹਿਲਾਂ ਹੀ ਨਹੀਂ ਲੋਕਾਂ ਦੇ ਵਰ ਖਾ ਰਹੀ, ਲੋਕ ਮਹਿੰਗਾਈ ਦੀ ਮਾਰ ਝੱਲ ਰਹੇ ਨੇ। ਉੱਪਰੋਂ ਇਹਨਾਂ ਨੇ ਡੀਜ਼ਲ ਪੈਟਰੋਲ ਤੇ ਵੈਟ ਲਾ ਕੇ ਮਹਿੰਗਾਈ ਨੂੰ ਹੋਰ ਵੱਡਾ ਸੱਦਾ ਦਿੱਤਾ। ਔਰ ਇਹ ਝੂਠ ਬੋਲ ਬੋਲ ਕੇ ਜਿਨ੍ਹਾਂ ਨੇ ਕਿਹਾ ਸੀ ਪੰਜਾਹ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਇੰਤਜ਼ਾਮ ਆ, ਅਸੀਂ ਕੋਈ ਟੈਕਸ ਨਹੀਂ ਲਾਵਾਂਗੇ, ਕੋਈ ਕਰਜ਼ਾ ਨਹੀਂ ਲਵਾਂਗੇ, ਔਰ ਨੱਬੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੱਕ ਲਿਆ।
Petrol-Diesel ਦੀਆਂ ਕੀਮਤਾਂ ਦੇਖ ਲਓ, ਪ੍ਰਾਪਰਟੀ ਟੈਕਸ ਦੇਖ ਲਓ, ਕਾਰਪੋਰੇਸ਼ਨਾਂ ਵਿੱਚ ਦੇਖ ਲਓ, ਹਰ ਜਗ੍ਹਾ ਧੱਕੇਸ਼ਾਹੀ ਕੰਮ ਨਹੀਂ ਹੋ ਰਹੇ।
ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਕਚੂੰਬਰ ਕੱਢ ਦਿੱਤਾ ਇਸ ਸਰਕਾਰ ਨੇ।
ਵੀ ਅਸੀਂ ਇੰਨਾ ਬਜਟ ਸਾਡੇ ਕੋਲ ਹੈ, ਅਸੀਂ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਦੇਵਾਂਗੇ, ਸਭ ਝੂਠ ਦਾ ਝੂਠ। ਅੱਜ ਉਹਨਾਂ ਨੇ ਇੰਨਾ ਬੋਝ ਪਾਤਾ ਲੋਕਾਂ ਤੇ।
ਸੋ ਇਸ ਕਰਕੇ ਅੱਜ ਲੋਕ ਇਹਨਾਂ ਦੇ ਖਿਲਾਫ ਸੜਕਾਂ ਦੇ ਉੱਤੇ ਉਤਰੇ ਨੇ, ਪੁਤਲਾ ਫੂਕ ਰਹੇ ਨੇ ਔਰ ਡੀਸੀ ਨੂੰ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਬਣਿਆ Shiromani Akali Dal ਵੱਲੋਂ।
ਚਾਲੀ ਸਾਲ ਹੋ ਗਏ ਬੁੱਢੇ ਦਰਿਆ ਨੂੰ ਬੰਦੇ ਨੂੰ, ਪਰ ਜਿਹੜਾ ਕਿ ਗੋਗੀ ਨੇ ਆਪ ਉਤਰ ਕੇ ਇੱਕ ਪੱਥਰ ਆਪ ਹੀ ਤੋੜਤਾ, ਆਪਣਾ ਬਣਾਇਆ ਆਪ ਹੀ ਤੋੜ।
ਜਿਹੜੀ ਗੱਲ ਆਪਾਂ ਕਹਿੰਦੇ ਵੀ ਸਰਕਸ ਚੱਲ ਰਹੀ ਆ, ਸਰਕਾਰ ਨਹੀਂ ਚੱਲ ਰਹੀ, ਇਹ ਸਰਕਸ ਆ, ਇਹ ਡਰਾਮੇ ਨੇ। ਪੱਥਰ ਤੋੜੋ, ਪੱਥਰ ਤੁਸੀਂ ਆਪ ਹੀ ਲਾ ਕੇ ਆਪ ਹੀ ਪੱਥਰ ਆਪਦੇ ਤੋੜੀ ਜਾਂਦੇ ਹੋ, ਫਿਰ ਤੁਸੀਂ ਕਿਸ਼ਤੀ ਲੈ ਕੇ ਉਹਦੇ ਵਿੱਚ ਉਤਰੇ ਫਿਰਦੇ ਹੋ ਬੁੱਢੇ ਨਾਲੇ 'ਚ।
ਕੀ ਹੋਇਆ ਤੈਨੂੰ? ਚੱਲ ਮੈਂ ਤੈਨੂੰ ਪਤਾ ਕੀ ਕੀ ਹੋਇਆ ਤੈਨੂੰ? ਸਾਈਡ ਤੈਨੂੰ ਦੱਸਾਂ ਮੈਂ ਤੈਨੂੰ। ਚਲੋ ਚਲੋ ਜਲੋਟਾ ਜੀ, ਕੀ ਹਾਲ ਹੈ? Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਯੂਵਨ ਬੇਰੀ। Shiromani Akali Dal ਦੇ ਸਮਰਥਕ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਤਰਿਤ ਹੋਏ ਨੇ। ਰਣਜੀਤ ਸਿੰਘ ਢਿੱਲੋਂ ਦੇਖ ਸਕਦੇ ਹੋ, ਜਿਹੜਾ ਕਿ ਵਿਧਾਨ ਲੋਕ ਸਭਾ ਐਮਪੀ ਤੋਂ ਚੁਣਾਵ ਦੇ ਵਿੱਚ ਖੜੇ ਸੀਗੇ ਤੇ ਅੱਜ ਭਾਰਤ ਨਗਰ ਚੌਂਕ ਦੇ ਵਿੱਚ Shiromani Akali Dal ਦੇ ਵੱਲੋਂ ਜਿਹੜਾ ਕੀ ਹੈ ਸੀਐਮ ਭਗਵੰਤ ਮਾਨ ਦਾ ਜਿਹੜਾ ਕੀ ਹੈ ਪੁਤਲਾ ਜਿਹੜਾ ਕਿ ਅੱਜ ਸਾੜਿਆ ਜਾ ਰਿਹਾ ਹੈ। ਇਹ ਤਸਵੀਰਾਂ ਨੇ ਭਾਰਤ ਨਗਰ ਚੌਂਕ ਦੇ ਬਾਹਰ ਦੀਆਂ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਹੈ Shiromani Akali Dal ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਜਿਹੜਾ ਕੀ ਹੈ ਘੋੜੇ ਤੇ ਬਿਠਾ ਕੇ ਭਗਵੰਤ ਮਾਨ ਦੀ ਜਿਹੜੇ ਇੱਕ ਪੁਤਲਾ ਜਿਹੜਾ ਬਣਾ ਕੇ ਉਸਦੀ ਤਸਵੀਰ ਜਿਹੜੀ ਲਾ ਕੇ ਇੱਕ ਘੋੜੇ ਨੂੰ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਬਿਠਾਇਆ ਗਿਆ ਘੋੜੇ ਤੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਪੈਟਰੋਲ ਤੇ ਡੀਜ਼ਲ ਦੀ ਕਟੌਤੀ ਕਰਨ ਤੋਂ ਬਾਅਦ ਕੀਮਤਾਂ ਵਧਾਈਆਂ ਗਈਆਂ ਨੂੰ ਲੈ ਕੇ ਆਮ ਵਿਅਕਤੀ ਦੀ ਜੇਬ ਨੂੰ ਬਹੁਤ ਅਸਰ ਪੈ ਰਿਹਾ। ਉਸ ਨੂੰ ਲੈ ਕੇ ਜਿਹੜਾ ਕੀ ਹੈ Shiromani Akali Dal ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੀ ਹੈ। ਮਹਿੰਗਾਈ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋ ਰਿਹਾ ਹੈ। ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਕਿ ਹੁਣ ਗੱਲਬਾਤ ਵੀ ਕਰਾਂਗੇ ਕਿ ਬਾਈ ਕਿਸ ਤਰ੍ਹਾਂ ਦੇ ਰਹੇ ਹੋ, ਮਹਿੰਗਾਈ ਇੰਨੀ ਵੱਧ ਆ ਰਹੀ ਹੈ, ਵੱਧ ਗਈ ਹੋਈ ਹੈ ਪੈਟਰੋਲ।
ਅੱਜ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਤੁਸੀਂ ਦੇਖ ਰਹੇ ਹੋ ਕਿ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਆਮ ਜਨਤਾ ਦੇ ਉੱਪਰ ਜਿਹੜਾ ਝੂਠੇ ਵਾਅਦੇ ਲਾ ਕੇ, ਲਾਰੇ ਲਾ ਕੇ ਜਿਹੜੀ ਪੰਜਾਬ ਸਰਕਾਰ ਆਈ ਸੀ, ਸਾਰੇ ਵਾਧੂ ਕਰਜ਼ੇ ਪਾਏ ਜਾ ਰਹੇ ਨੇ, ਜੋ ਕਿ Petrol-Diesel ਦੀਆਂ ਕੀਮਤਾਂ ਦੇਖ ਲਓ, ਪ੍ਰਾਪਰਟੀ ਟੈਕਸ ਦੇਖ ਲਓ, ਕਾਰਪੋਰੇਸ਼ਨਾਂ ਵਿੱਚ ਦੇਖ ਲਓ, ਹਰ ਜਗ੍ਹਾ ਧੱਕੇਸ਼ਾਹੀ ਕੰਮ ਨਹੀਂ ਹੋ ਰਹੇ। ਅਫਸਰ ਸਾਰੇ ਸੁੱਤੇ ਪਏ ਨੇ। ਬਿਜਲੀ ਦੇ ਹਾਲਾਤ ਦੇਖ ਲਓ, ਛੇ ਸੌ ਜਿਹੜੀਆਂ ਛੇ ਸੌ ਯੂਨਿਟਾਂ ਫ੍ਰੀ ਗਈਆਂ ਸੀਗੀਆਂ, ਅੱਜ ਤੁਸੀਂ ਦੇਖ ਰਹੇ ਹੋ ਕਿ ਛੇ ਸੌ ਯੂਨਿਟਾਂ ਵਿੱਚੋਂ ਲਾਈਟ ਆ ਹੀ ਨਹੀਂ ਰਹੀ।
ਤੋ ਬਿਲਕੁਲ ਇਹ ਤਸਵੀਰਾਂ ਨੇ ਦੇਖ ਸਕਦੇ ਹੋ ਤੁਸੀਂ ਤੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਟਰੋਲ ਵਾਧੇ ਕੀਮਤਾਂ ਨੂੰ ਲੈ ਕੇ ਜਿਹੜਾ ਕੀ ਹੈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੇ ਬਾਈ ਜੀ, ਹਾਂਜੀ, ਤੇ ਲੋਈ ਕਿਸ ਤਰ੍ਹਾਂ ਦੀ ਮਹਿੰਗਾਈ ਇੰਨੀ ਵੱਧ ਗਈ, ਆਮ ਲੋਕਾਂ ਦੇ ਜੇਬਾਂ ਨੂੰ ਇੰਨਾ ਅਸਰ ਪੈ ਰਿਹਾ। ਹੁਣ ਆਮ ਵਿਅਕਤੀ ਰੋਟੀ ਖਾਣ ਤੋਂ ਮਤਲਬ ਕਿ ਇੱਕ ਜਿੱਥੇ ਜੇ ਤਿੰਨ ਟਾਈਮ ਦੀ ਰੋਟੀ ਖਾਂਦੀ, ਉੱਥੇ ਦੋ ਟਾਈਮ ਦੀ ਰੋਟੀ ਖਾਂਦੀ। ਕਿਸ ਤਰ੍ਹਾਂ ਦੇ ਦੇ ਮਹਿੰਗਾਈ ਨੂੰ?
ਦੇਖੋ, ਮਹਿੰਗਾਈ ਪਹਿਲਾਂ ਹੀ ਨਹੀਂ ਲੋਕਾਂ ਦੇ ਵਰ ਖਾ ਰਹੀ, ਲੋਕ ਮਹਿੰਗਾਈ ਦੀ ਮਾਰ ਝੱਲ ਰਹੇ ਨੇ। ਉੱਪਰੋਂ ਇਹਨਾਂ ਨੇ ਡੀਜ਼ਲ ਪੈਟਰੋਲ ਤੇ ਵੈਟ ਲਾ ਕੇ ਮਹਿੰਗਾਈ ਨੂੰ ਹੋਰ ਵੱਡਾ ਸੱਦਾ ਦਿੱਤਾ, ਬਿਜਲੀ ਦੀ ਸਬਸਿਡੀ ਖਤਮ ਕਰ ਦਿੱਤੀ, ਲੋਕ ਮਹਿੰਗਾਈ ਦੀ ਮਾਰ ਝੱਲ ਰਹੇ ਨੇ। ਔਰ ਇਹ ਝੂਠ ਬੋਲ ਬੋਲ ਕੇ ਜਿਨ੍ਹਾਂ ਨੇ ਕਿਹਾ ਸੀ ਪੰਜਾਹ ਹਜ਼ਾਰ ਕਰੋੜ ਰੁਪਇਆ ਸਾਡੇ ਕੋਲ ਇੰਤਜ਼ਾਮ ਆ, ਅਸੀਂ ਕੋਈ ਟੈਕਸ ਨਹੀਂ ਲਾਵਾਂਗੇ, ਕੋਈ ਕਰਜ਼ਾ ਨਹੀਂ ਲਵਾਂਗੇ, ਔਰ ਨੱਬੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਚੱਕ ਲਿਆ ਔਰ ਬਿਜਲੀ ਦੇ ਉੱਤੇ ਸਬਸਿਡੀ ਖਤਮ ਕਰ ਦਿੱਤੀ, ਡੀਜ਼ਲ ਤੇ ਪੈਟਰੋਲ ਤੇ ਵੈਟ ਵਧਾ ਦਿੱਤਾ ਔਰ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਕਚੂਮਰ ਕੱਢ ਦਿੱਤਾ ਇਸ ਸਰਕਾਰ ਨੇ। ਸੋ ਇਸ ਕਰਕੇ ਅੱਜ ਲੋਕ ਇਹਨਾਂ ਦੇ ਖਿਲਾਫ ਸੜਕਾਂ ਦੇ ਉੱਤੇ ਉਤਰੇ ਨੇ, ਪੁਤਲਾ ਫੂਕ ਰਹੇ ਨੇ ਔਰ ਡੀਸੀ ਨੂੰ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਬਣਿਆ Shiromani Akali Dal ਵੱਲੋਂ।
ਤੇ ਲੋਈ ਕਿਸ ਤਰ੍ਹਾਂ ਦੇ ਦਿਓ ਕਿ ਆ ਇੱਕ ਇੱਕ ਆਮ ਪਾਰਟੀ ਦੇ ਵਿੱਚ ਰਹਿ ਕੇ ਆਮਨੋ ਸਾਹਮਣੇ ਇੱਕ ਦੂਜੇ ਦੀ ਗੱਲਾਂ ਕਰੀ ਜਾਂਦੇ, ਕਿ ਕਈ ਕਹਿ ਰਹੇ ਮੈਨੂੰ ਟਾਈਮ ਨਹੀਂ ਮਿਲਿਆ ਬੋਲਣ ਦਾ, ਕਈ ਮੈਨੂੰ ਕਹਿ ਰਹੇ ਕਿ ਟਾਈਮ ਮੈਂ ਤਿੰਨ ਵਾਰੀ ਬੋਲਿਆ। ਕਿਸ ਤਰ੍ਹਾਂ ਦੇ ਦਿਓ ਇਸ ਚੀਜ਼ ਨੂੰ?
ਦੇਖੋ, ਇਹ ਇੱਕ ਡਫਾਂਗੀ ਲੋਕ ਨੇ, ਝੂਠ ਬੋਲਣ ਵਾਲੇ ਨੇ। ਜਿਹਨੇ ਬੋਲਣਾ ਉਹਨੇ ਬੋਲ ਹੀ ਲੈਣਾ।
ਹਾਂ
ਜੇ ਪੱਪੀ ਬੋਲਿਆ, ਪੱਪੀ ਨੂੰ ਕੀ ਬੋਲਿਆ ਜੀ? ਇੱਕ ਕਹਾਵਤ ਜੀ ਸੁਣਾ ਕੇ, ਮੁਹਾਵਰਾ ਜਿਹਾ ਸੁਣਾ ਕੇ, ਗਾਣਾ ਜਿਹਾ ਸੁਣਾ ਕੇ ਕੀ ਉਹ ਤੁੱਕ ਬਣਦੀ ਆ?
ਹਾਂ ਹਾਂ ਹਾਂ
ਤੁਸੀਂ ਆਪਣੇ ਵੱਲ ਦੇਖੋ, ਤੁਸੀਂ ਆਪਣੀ ਬੈਕਗ੍ਰਾਉਂਡ ਦੇਖੋ, ਤੁਸੀਂ ਆਏ ਕਿੱਥੋਂ?
ਜੀ
ਤੁਸੀਂ ਵੀ ਤਾਂ ਉਹਨਾਂ ਦੇ ਵਿੱਚੋਂ ਆਏ ਹੋ।
ਜੀ
ਸੋ ਇਹ ਲੋਕ ਡਰਾਮੇ ਕਰਦੇ ਨੇ। ਇਹਨਾਂ ਲੋਕਾਂ ਨੇ ਕੋਈ ਪੰਜਾਬ ਦਾ ਨਾ ਭਲਾ ਕੀਤਾ ਤੇ ਨਾ ਕਰ ਸਕਦੇ, ਨਾ ਇਹਨਾਂ ਕੋਲੇ ਕੋਈ ਵਿਜ਼ਨ ਆ, ਕਿਉਂਕਿ ਵਿਜ਼ਨ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾ ਸਕਦਾ।
ਹੂੰ ਕਹਿੰਦੇ ਕਹਿੰਦੇ ਸਰਕਾਰ ਬਣੀ ਹੈ, ਪਰ ਸਰਕਾਰ ਬਣੀ ਹੈ ਤੇ ਪਰ ਕਾਰਪੋਰੇਸ਼ਨ ਜਿਹੜੇ ਵਿ- ਅਹ ਹੋਰ ਵੀ EMPLOYE ਨੇ, ਗੱਲ ਹੀ ਨਹੀਂ ਮੰਨਦੇ ਪਏ ਉਹਨਾਂ ਦੀ।
ਅੱਜ ਦੋ ਸਾਲ ਹੋ ਗਏ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋ ਪਾ ਰਹੀ, ਪੰਚਾਇਤਾਂ ਦੀ ਇਲੈਕਸ਼ਨ ਨਹੀਂ।
ਹੂੰ
ਅੱਜ ਲੋਕਾਂ ਦੇ, ਆਮ ਲੋਕਾਂ ਦੇ ਨੁਮਾਇੰਦੇ ਕਿੱਥੇ ਨੇ?
ਹੂੰ
ਆਮ ਲੋਕ ਕਿਹਦੇ ਕੋਲੇ ਜਾਣ? ਸੀਵਰੇਜ ਦੀ ਸਮੱਸਿਆ ਲੈ ਕੇ, ਕਾਗਜ਼ਾਂ ਦੀ ਸਮੱਸਿਆ ਲੈ ਕੇ, ਸਟੈਂਪ ਦੀ ਸਮੱਸਿਆ ਲੈ ਕੇ ਕਿੱਥੇ ਜਾਣ? ਅੱਜ ਪੰਜਾਬ ਦਾ ਬਹੁਤ ਜ਼ਿਆਦਾ ਮਾੜਾ ਹਾਲ ਇਹਨਾਂ ਨੇ ਕਰ ਦਿੱਤਾ, ਕਿਉਂਕਿ ਲੋਕਤੰਤਰ ਦਾ ਘਾਣ ਕਰ ਦਿੱਤਾ। ਦੋ ਦੋ ਸਾਲ ਜਿੱਥੇ ਇਲੈਕਸ਼ਨ ਨਹੀਂ ਹੋਊਗੀ, ਉੱਥੇ ਲੋਕਤੰਤਰ ਕਿੱਥੇ ਰਹਿ ਗਿਆ?
ਜੀ
ਲੋਕ ਐਮਐਲਏ ਨੂੰ ਲੱਭਦੇ ਫਿਰਦੇ ਨੇ, ਐਮਐਲਏ ਲੱਭਦੇ ਨਹੀਂ ਗੇ। ਕਿਸੇ ਨੇ ਸਰਟੀਫਿਕੇਟ ਬਣਾਉਣਾ, ਕਿਸੇ ਨੇ ਦਾਖਲਾ ਲੈਣਾ, ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਕੁਛ ਕਰਨਾ।
ਜੀ
ਸੋ ਅੱਜ ਲੋਕ ਉਹ ਪੋਜੀਸ਼ਨ ਵਿੱਚ ਪੰਜਾਬ ਦੇ ਪਹੁੰਚੇ ਆ ਵੀ ਜਿਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ ਵੀ ਹੋ ਕੀ ਰਿਹਾ ਤੇ ਕਿੱਥੇ ਜਾਈਏ।
ਕਹਿੰਦੇ ਚਾਲੀ ਸਾਲ ਹੋ ਗਏ ਬੁੱਢੇ ਦਰਿਆ ਨੂੰ ਬੰਦੇ ਨੂੰ, ਪਰ ਜਿਹੜਾ ਕਿ ਗੋਗੀ ਨੇ ਆਪ ਉਤਰ ਕੇ ਇੱਕ ਪੱਥਰ ਆਪ ਹੀ ਤੋੜਤਾ, ਆਪਣਾ ਬਣਾਇਆ ਆਪ ਹੀ ਤੋੜਤਾ।
ਦੇਖੋ, ਇਹ ਤਮਾਸ਼ੇ ਹੀ ਨੇ ਨਾ। ਜਿਹੜੀ ਗੱਲ ਆਪਾਂ ਕਹਿੰਦੇ ਵੀ ਸਰਕਸ ਚੱਲ ਰਹੀ ਆ, ਸਰਕਾਰ ਨਹੀਂ ਚੱਲ ਰਹੀ, ਇਹ ਸਰਕਸ ਆ, ਇਹ ਡਰਾਮੇ ਨੇ।
ਹਾਂ
ਪੱਥਰ ਤੋੜੋ, ਪੱਥਰ ਤੁਸੀਂ ਆਪ ਹੀ ਲਾ ਕੇ ਆਪ ਹੀ ਪੱਥਰ ਆਪਦੇ ਤੋੜੀ ਜਾਂਦੇ ਹੋ, ਫਿਰ ਤੁਸੀਂ ਕਿਸ਼ਤੀ ਲੈ ਕੇ ਉਹਦੇ ਵਿੱਚ ਉਤਰੇ ਫਿਰਦੇ ਹੋ ਬੁੱਢੇ ਨਾਲੇ 'ਚ। ਕੀ ਦੇ ਦੱਸੋ, ਇਹ ਕਿਤੇ ਪੰਜ ਪੰਜ ਸੱਤ ਕਿਲੋਮੀਟਰ ਚੌੜਾ ਦਰਿਆ ਵਾ, ਅੱਸੀ ਫੁੱਟ ਚੌੜਾ ਦਰਿਆ, ਉਹਦੇ ਵਿੱਚ ਤੁਸੀਂ ਕਿਸ਼ਤੀਆਂ ਨਾਲ ਕੀ ਨਾਪਦੇ ਹੋ, ਕੀ ਲੱਭਦੇ ਹੋ? ਸੋ ਇਹ ਸਿਰਫ ਤੇ ਸਿਰਫ ਦਿਖਾਵੇ ਵਾਸਤੇ, ਸ਼ੋਸ਼ੇਬਾਜ਼ੀ ਵਾਸਤੇ ਕਰਦੇ ਨੇ। ਸੋ ਇਹ ਲੋਕਾਂ ਦੇ ਹਿੱਤਾਂ ਵਿੱਚ ਨਹੀਂ ਹੈ, ਲੋਕਾਂ ਵਾਸਤੇ ਨਹੀਂ, ਇਹ ਆਪਣੀ ਫੇਮ ਵਾਸਤੇ, ਆਪਣੀ ਡਰਾਮੇਬਾਜ਼ੀ ਵਾਸਤੇ, ਆਪ ਸੋਸ਼ਲ ਮੀਡੀਆ ਤੇ ਆਉਣ ਵਾਸਤੇ ਕਰ ਰਹੇ ਆ।
ਅਹ ਚਲੋ ਜਿਹੜੇ ਇੱਕ ਕੈਮੀਕਲ ਪਾਣੀ ਜਿਹੜਾ ਹੈਗਾ ਵਾ, ਠੀਕ ਹੈ, ਕੈਮੀਕਲ ਪਾਣੀ ਜਿਹੜਾ ਬੁੱਢੇ ਦਰਿਆ ਵਿੱਚ ਮਿਲਦਾ ਵਾ, ਉਹ ਪੋਲੂਸ਼ਨ ਦੀ ਕਾਰਪੋਰੇਸ਼ਨ ਦੇ ਪੋਲੂਸ਼ਨ ਦੀ ਗਲਤੀਆਂ ਨੇ ਅਫਸਰਾਂ ਦੀਆਂ, ਆਮ ਆਮ ਵਿਅਕਤੀ ਨੂੰ ਟੈਕਸ ਲੱਗਣਾ ਚਾਹੀਦਾ?
ਜੋ ਟੋਟਲ ਗਲਤੀ ਸਿਸਟਮ ਦੀ ਆ, ਟੋਟਲ ਗਲਤੀ ਸਿਸਟਮ ਦੀ ਆ। ਸਿਸਟਮ ਨੇ ਆਪਣੇ ਆਪ ਦੀ ਜ਼ਿੰਮੇਵਾਰੀ ਨਹੀਂ ਨਿਭਾਈ। ਅਫਸਰਾਂ ਨੇ, ਉਹ ਸਰਕਾਰਾਂ ਨੇ ਜੋ ਸਮੇਂ ਸਿਰ ਰਹਿੰਦੇ ਇਹਨਾਂ ਨੇ ਜਿਹੜੇ ਕੰਮ ਨਹੀਂ ਕੀਤੇ, ਜਿਹਦੇ ਕਰਕੇ ਅੱਜ ਦੇ ਹਾਲਾਤ ਬਣੇ ਨੇ।
ਉਹ ਬਿਲਕੁਲ ਇਹ ਤਸਵੀਰਾਂ ਨੇ। ਗੱਲਬਾਤ ਕਰਦੇ ਹੋਏ ਰਣਜੀਤ ਸਿੰਘ ਢਿੱਲੋਂ, ਇੰਨਾ ਵੱਡਾ ਬੋਝ ਆਮ ਵਿਅਕਤੀ ਦੀ ਜੇਬ ਦੇ ਉੱਤੇ ਪੈ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਆਉਣ ਆਉਣ ਵਾਲੇ ਸਮੇਂ ਦੇ ਵਿੱਚ ਆਮ ਵਿਅਕਤੀ ਕੀ ਕਰੇਗਾ?
ਦੇਖੋ ਕਿ ਜੋ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਝੂਠੇ ਲਾਰੇ ਲਾਏ ਸੀ, ਜਿਹੜੇ ਝੂਠੇ ਲਾਰੇ ਲਾ ਕੇ ਉਹਨਾਂ ਨੇ ਸਰਕਾਰ ਬਣਾਈ ਸੀ ਵੀ ਅਸੀਂ ਇੰਨਾ ਬਜਟ ਸਾਡੇ ਕੋਲ ਆ, ਅਸੀਂ ਲੋਕਾਂ ਨੂੰ ਮਹਿੰਗਾਈ ਤੋਂ ਰਾਹਤ ਦੇਵਾਂਗੇ, ਸਭ ਝੂਠ ਦਾ ਝੂਠ।
ਜੀ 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 ਜੀ
ਅੱਜ ਉਹਨਾਂ ਨੇ ਇੰਨਾ ਬੋਝ ਪਾਤਾ ਲੋਕਾਂ ਤੇ, ਜਿਹੜਾ ਕਿ ਅਕਾਲੀ ਦਲ ਦੀ ਸਰਕਾਰ ਦੇ ਲੋਕ ਰਾਹਤ ਮਹਿਸੂਸ ਕਰਦੇ ਸੀਗੇ, ਅੱਜ ਉਹ ਲੋਕ ਪਰੇਸ਼ਾਨ ਹੋ ਗਏ। ਲੋਕ ਅੱਜ ਆਪਣੇ ਸਿਰ ਮੱਥੇ ਤੇ ਹੱਥ ਮਾਰਦੇ ਵੀ ਅਸੀਂ ਕਿਉਂ ਆਮ ਆਦਮੀ ਪਾਰਟੀ ਸਰਕਾਰ ਬਣਾਤੀ ਹੈ।
ਜੀ ਅੱਗੇ ਵੀ ਅੱਗੇ ਹੀ ਪੰਜਾਬ ਕਰਜ਼ੇ ਕਰਜ਼ਾਈ ਹੋਇਆ ਪਿਆ, ਹੋਰ ਕਿੰਨਾ ਕਰਜ਼ਾਈ ਹੋਵੇਗਾ?
ਇਹ ਤਾਂ ਹੁਣ ਭਗਵੰਤ ਮਾਨ ਨੂੰ ਪਤਾ ਵਾ ਕਿੰਨਾ ਇਹਨੇ ਜਦੋਂ ਜਾਣਾ ਵਾ, ਇਹਨੇ ਪੂਰੀ ਫੱਟੀ ਪੋਚ ਕੇ ਜਦੋਂ ਦੂਜੀ ਸਰਕਾਰ ਬਣਨੀ ਉਹਨੂੰ ਘੱਟੋ ਘੱਟ ਦਸ ਸਾਲ ਲੱਗ ਜਾਣੇ ਆ ਫਿਰ ਦੁਬਾਰਾ ਤੋਂ ਲੇਵਲ ਤੇ ਲਿਆਂਦੇ ਨੂੰ।
ਹੂੰ
ਭਗਵੰਤ ਮਾਨ ਇੱਕ ਸਟੇਟ ਸੈਕਟਰੀ ਸੀਗਾ, ਉਹਨੂੰ ਸੀਐਮ ਬਣਾ ਕੇ ਬਹੁਤ ਵੱਡੀ ਪੰਜਾਬੀਆਂ ਨੇ ਗਲਤੀ ਕਰ ਲਈ ਆ। ਉਹਨੂੰ ਸਮੇਟਣ ਨੂੰ ਬਹੁਤ ਟਾਈਮ ਲੱਗ ਜੂਗਾ, ਜੋ ਗਲਤੀਆਂ ਇਸ ਟਾਈਮ ਮਹਿੰਗਾਈ ਦੀਆਂ ਕਰਦੇ ਪਏ।
ਢਾਈ ਸਾਲ ਹੋ ਗਏ ਸਰਕਾਰ ਬਣੇ ਨੂੰ, ਹਾਲੇ ਕਿ ਬੁੱਢਾ ਦਰਿਆ ਦਾ ਕੋਈ ਵੀ ਹੱਲ ਨਹੀਂ ਨਿਕਲਿਆ ਗਿਆ।
ਬੁੱਢੇ ਦਰਿਆ ਦਾ ਜਦੋਂ ਵੀ ਕੋਈ ਆਂਦਾ ਬਸ ਇੱਕ ਡਰਾਮਾ ਕਰ ਦਿੰਦੇ ਆ, ਟੀਮਾਂ ਲੈ ਕੇ ਘੁੰਮਦੇ ਰਹਿੰਦੇ ਆ, ਕਰ ਕੁਛ ਨਹੀਂ ਰਹੇ ਹੈਗੇ।
ਹਾਂ
ਅੱਜ ਤਿੰਨ ਸਾਲ ਹੋਣ ਲੱਗੇ ਆ।
ਹਾਂ ਹਾਂ ਤਾਂ ਬਿਲਕੁਲ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ ਕਿ ਡੀਸੀ ਦਫ਼ਤਰ ਦੇ ਬਾਹਰ ਅੱਜ ਮੰਗ ਪੱਤਰ ਦੇਣ ਪਹੁੰਚੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਅਕਾਲੀ ਦਲ ਦੇ ਵਰਕਰ ਤੇ ਲੀਡਰ ਜਿਹੜੇ ਪਹੁੰਚੇ ਨੇ। ਅੱਜ ਤਸਵੀਰਾਂ ਨੇ ਇਹ ਡੀਸੀ ਦਫ਼ਤਰ ਦੇ ਬਾਹਰ ਦੀਆਂ, ਡਿਪਟੀ ਕਮਿਸ਼ਨਰ ਆਫ ਆਫਿਸ ਦੇ ਬਾਹਰ ਦੀਆਂ ਤਸਵੀਰਾਂ ਨੇ। ਦੇਖ ਸਕਦੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਅੱਜ ਸਮਰਥਕ ਤੇ ਲੀਡਰ ਜਿਹੜੇ ਇੱਥੇ ਇਕੱਠੇ ਹੋਏ ਨੇ, ਮੰਗ ਪੱਤਰ ਦੇਣ ਆਏ ਨੇ। ਆਮ ਵਿਅਕਤੀ ਦੀ ਜ਼ਿੰਦਗੀ ਦੇ ਉੱਤੇ ਬੋਝ ਜਿਹੜਾ ਕੀ ਹੈ ਪੈ ਰਿਹਾ ਵਾ।
ਇਹ ਤੁਹਾਨੂੰ ਹਲੇ ਸੇਕ ਲੱਗਿਆ ਨਹੀਂ, ਕਿਉਂਕਿ ਕੱਲ੍ਹ ਹੀ ਆਰਡਰ ਪਾਸ ਹੋਇਆ। ਅਗਲੇ ਮਹੀਨੇ ਤੁਸੀਂ ਵੀ ਰੌਲਾ ਪਾਉਂਗੇ ਜਾਂ ਤਿੰਨ ਰੁਪਏ ਯੂਨਿਟ ਵੱਧ ਆਉਣਾ, ਤਰਾਨਵੇਂ ਪੈਸੇ Petrol-Diesel ਤੇ ਲੱਗ ਗਿਆ ਵੈਟ, ਉਸ ਤੋਂ ਬਾਅਦ ਇਕਾਹਠ ਪੈਸੇ ਪੈਟਰੋਲ ਤੇ ਲੱਗ ਗਿਆ, ਛੱਤੀ ਪੈਸੇ ਕਿਲੋਮੀਟਰ ਬੱਸ ਦਾ ਕਿਰਾਇਆ ਵਧਾ ਦਿੱਤਾ। ਜਿਹੜੀ ਸਰਕਾਰ ਦਾ ਵਾਅਦਾ ਸੀ, ਜਦ ਕੇਜਰੀਵਾਲ ਸਾਹਿਬ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਲੁਧਿਆਣੇ ਆਏ ਆ, ਉਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਂਦਿਆਂ ਪਹਿਲਾ ਐਲਾਨ ਸੀ ਕਿ ਸਭ ਨੂੰ ਬਿਜਲੀ ਮੁਫਤ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਸੀ ਸਭ ਨੂੰ ਪੰਜ ਰੁਪਏ ਯੂਨਿਟ, ਤੇ ਕੱਲ ਜਿਹੜਾ ਪੰਜ ਰੁਪਏ ਯੂਨਿਟ ਮਿਲਦਾ ਸੀ ਸੱਤ ਕਿਲੋਵਾਟ ਦੀ ਲੋਡ ਤੱਕ, ਉਹ ਵੀ ਬੰਦ ਕਰ ਦਿੱਤਾ।
ਕਿ ਕੇਜਰੀਵਾਲ ਸਾਹਿਬ ਦਾ ਬਿਆਨ ਹੈ, ਜਦ ਕਾਂਗਰਸ ਵੇਲੇ ਵੈਟ ਵਧਿਆ, ਕਿ ਜਦ ਸਾਡੀ ਸਰਕਾਰ ਆਊਗੀ ਅਸੀਂ ਵੈਟ ਜਾਂ ਖਤਮ ਕਰ ਦਾਂਗੇ, ਨਹੀਂ ਸਿਰਫ ਪੱਚੀ ਪਰਸੈਂਟ ਤੇ ਕਰ ਦਾਂਗੇ। ਉਹ ਵੈਟ ਇਸ ਵੇਲੇ ਜੋ ਪੰਜਾਬ ਦਾ ਸਾਰੇ ਹਿੰਦੁਸਤਾਨ ਨਾਲੋਂ ਜ਼ਿਆਦਾ ਹੈ। ਅਫਸੋਸ ਇਹ ਹੈ ਕਿ ਜੋ ਕੈਗ ਦੀ ਰਿਪੋਰਟ ਪੇਸ਼ ਹੋਈ ਹੈ, ਉਹਦੇ ਵਿੱਚ ਜਿੰਨਾ ਇਹ ਕਰਜ਼ਾ ਲੈ ਰਹੇ ਨੇ ਹੁਣ, ਉਹਦੇ ਚੋਂ ਸੱਠ ਪਰਸੈਂਟ ਕਰਜ਼ਾ ਸਿਰਫ ਵਿਆਜ ਦੀ ਭੁਗਤਾਨ ਲਈ ਵਰਤਿਆ ਜਾ ਰਿਹਾ, ਕੇਵਲ ਚਾਲੀ ਪਰਸੈਂਟ। ਪੰਜਾਬ 'ਚ ਪਹਿਲੀ ਵਾਰ ਹੋਇਆ ਹੈ ਕਿ ਤਨਖਾਹਾਂ ਵੀ ਲੇਟ ਹੋਣ ਲੱਗ ਪਈਆਂ। ਇਹ ਸਾਰੀ ਵੀ ਤਨਖਾਹ ਕੱਲ੍ਹ ਪਾਈ ਗਈ ਹੈ ਪੰਜ ਤਰੀਕ ਨੂੰ। ਜਿਹੜੀ ਸਰਕਾਰ ਤਨਖਾਹਾਂ ਦੇਣ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਲੋਕਾਂ ਦਾ ਡਿਵੈਲਪਮੈਂਟ ਕਰਨ ਦੇ ਕਾਬਿਲ ਨਹੀਂ, ਜਿਹੜੀ ਸਰਕਾਰ ਨੂੰ ਰਾਜ ਚਲਾਉਣਾ ਨਹੀਂ ਆਉਂਦਾ, ਜਿਸ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਰਾਜ ਸੱਤਾ ਪ੍ਰਾਪਤ ਕੀਤੀ, ਅੱਜ ਉਹਨਾਂ ਤੋਂ ਮੁਨਕਰ ਹੋਈ ਹੈ। ਅਕਾਲੀ ਦਲ ਦੀ ਸਮੁੱਚੀ ਲੁਧਿਆਣੇ ਦੀ ਲੀਡਰਸ਼ਿਪ ਡੀਸੀ ਨੂੰ ਮੈਮੋਰੰਡਮ ਦਿੱਤਾ ਫਾਰਵਰਡ ਕਰਨ ਲਈ ਪੰਜਾਬ ਸਰਕਾਰ ਨੂੰ ਕਿ ਇਹ ਵਧੇ ਹੋਏ ਭਾੜੇ।
ਹਾਂ, ਕੀ ਲੱਗਦਾ ਕਿ ਅੱਜ ਕਾਂਗਰਸ ਸਰਕਾਰ ਵੀ ਇੱਕ ਮੰਗ ਪੱਤਰ ਦੇਣ ਆਈ ਇਸੇ
ਕਾਂਗਰਸ ਸਰਕਾਰ ਨਹੀਂ, ਉਹ ਤਾਂ ਬਾਹਰ ਹੀ ਆ ਯਾਰ, ਸਾਡੇ ਵਰਗੇ ਹੀ ਉਹ।
ਬਿਲਕੁਲ ਤਸਵੀਰਾਂ ਨੇ, ਤਾਂ ਬਿਲਕੁਲ ਇਹ ਤਸਵੀਰਾਂ ਨੇ Shiromani Akali Dal ਦੇ ਜਿਹੜੇ ਕੀ ਹੈ ਅੱਜ ਲੀਡਰ ਅਤੇ ਵਰਕਰ ਇੱਥੇ ਮੰਗ ਪੱਤਰ ਦੇਣ ਆਏ ਸੀਗੇ ਵੱਧਦੀ ਹੋਈ ਮਹਿੰਗਾਈਆਂ ਨੂੰ ਤੇ ਕੱਲ ਵੱਧਦੀ ਮਹਿੰਗਾਈ ਨੂੰ ਆਉਣ ਵਾਲੇ ਸਮੇਂ ਤੇ ਪਤਾ ਲੱਗੇਗਾ ਕਿ ਵਧ- ਮਹਿੰਗਾਈ ਵੱਧਦੀ ਹੈ ਜਾਂ ਘਟਦੀ ਹੈ। ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।